ਦੇਖੋ ਜੀ, ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ ਕਿ ਹਰ ਇੱਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਉਹਦਾ ਘਰ ਅਤੇ ਉਹਦਾ ਪਰਿਵਾਰ ਉਹਦੇ ਲਈ ਬਹੁਤ ਮਾਇਨੇ ਰੱਖਦਾ ਹੈ, ਉਹਦੀ ਕਾਮਯਾਬੀ ਦੇ ਵਿੱਚ ਮੁੱਖ ਭੂਮਿਕਾ ਨਿਭਾਉਂਦਾ ਹੈ। ਕਿਉਂਕਿ ਜੇਕਰ ਘਰ ਪਰਿਵਾਰ ਵੱਲੋਂ ਠੰਡੀ ਹਵਾ ਆਉਂਦੀ ਹੋਵੇ, ਕਹਿਣ ਦਾ ਮਤਲਬ ਇਹ ਹੈ ਕਿ ਜੇਕਰ ਉਹਦੇ ਘਰ ਪਰਿਵਾਰ ਦੇ ਵਿੱਚ ਹਰ ਵੇਲੇ ਸੁੱਖ ਸ਼ਾਂਤੀ ਹੋਵੇ, ਘਰ ਦੇ ਜੀਆਂ ਦਾ ਆਪਸ ਵਿੱਚ ਪ੍ਰੇਮ ਪਿਆਰ ਆ, ਘਰ ਦੇ ਜੀ ਤੰਦਰੁਸਤ ਨੇ, ਖੁਸ਼ ਨੇ, ਤਾਂ ਉਹ ਘਰ ਦਾ ਮੁਖੀਆ ਆਪੇ ਹੀ ਖੁਸ਼ ਰਹਿੰਦਾ ਹੈ। ਕਿਉਂਕਿ ਦੇਖੋ, ਆਪਾਂ ਨਾ ਆਪਣੀ ਜ਼ਿੰਦਗੀ ਦਾ ਅੱਧਿਓਂ ਜ਼ਿਆਦਾ ਸਮਾਂ ਆਪਣੇ ਘਰ ਦੇ ਵਿੱਚ ਬਿਤਾਉਂਦੇ ਆ, ਭਾਵੇਂ ਕਿ ਸੌਂ ਕੇ ਹੀ ਬਿਤਾਈਏ, ਪਰ ਆਪਣੇ ਦਿਨ ਦਾ, ਆਪਣੀ ਜ਼ਿੰਦਗੀ ਦਾ ਅੱਧਾ ਸਮਾਂ ਸਾਡੇ ਘਰ ਦੇ ਵਿੱਚ ਬੀਤਦਾ ਹੈ ਅਤੇ ਪਰਿਵਾਰ ਤਾਂ ਹਰ ਵੇਲੇ ਸਾਡੇ ਨਾਲ ਰਹਿੰਦਾ ਹੈ। ਸਰੀਰਕ ਤੌਰ ਤੇ ਭਾਵੇਂ ਆਪਾਂ ਆਪਣੇ ਪਰਿਵਾਰ ਤੋਂ ਦੂਰ ਬੈਠੇ ਹੋਈਏ, ਦੇਸ਼ ਵਿਦੇਸ਼ ਦੇ ਵਿੱਚ ਬੈਠੇ ਹੋਈਏ, ਪਰ ਪਰਿਵਾਰ ਦੀ ਫਿਕਰ ਚਿੰਤਾ ਤਾਂ ਬੰਦੇ ਨੂੰ ਹਰ ਵੇਲੇ ਲੱਗੀ ਰਹਿੰਦੀ ਆ ਕਿ ਮੇਰਾ ਪਰਿਵਾਰ ਸੁਖੀ ਵਸੇ, ਮੇਰੇ ਬੱਚੇ ਠੀਕ ਠਾਕ ਹੋਣ, ਮੈਂ ਆਪਣੇ ਪਰਿਵਾਰ ਦੇ ਲਈ ਉਹ ਸਭ ਕੁਝ ਕਰ ਪਾਵਾਂ ਜੋ ਉਹ ਚਾਹੁੰਦੇ ਆ। ਭਾਵ ਕਿ ਜਿਹਦੇ ਸਿਰ ਦੇ ਉੱਤੇ ਪਰਿਵਾਰ ਦੀ ਜ਼ਿੰਮੇਵਾਰੀ ਹੁੰਦੀ ਆ ਨਾ, ਉਹਨੂੰ ਬਹੁਤ ਤਰ੍ਹਾਂ ਦੇ ਫਿਕਰ ਹੁੰਦੇ ਆ। ਫਿਰ ਇਸ ਕਰਕੇ ਪਰਿਵਾਰ ਦਾ ਵੀ ਫਰਜ਼ ਬਣਦਾ ਹੈ ਕਿ ਜਿਸ ਬੰਦੇ ਦੇ ਸਿਰ ਦੇ ਉੱਤੇ ਪਰਿਵਾਰ ਦੀ ਜ਼ਿੰਮੇਵਾਰੀ ਆ, ਉਹਨੂੰ ਇਦਾਂ ਦਾ ਮਾਹੌਲ ਦਿਓ ਕਿ ਉਹ ਆਪਣੇ ਸਾਰੇ ਹੀ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵੇ। ਕਿਉਂਕਿ ਜੇਕਰ ਹਰ ਵੇਲੇ ਉਹਨੂੰ ਘਰ ਦੀ ਚਿੰਤਾ ਰਹੀ, ਘਰ ਦੀ ਟੈਨਸ਼ਨ ਰਹੀ, ਤਾਂ ਫਿਰ ਉਹ ਆਪਣੇ ਬਾਹਰ ਦੇ ਕੰਮਾਂ ਕਾਰਾਂ ਨੂੰ ਕਿਸ ਤਰੀਕੇ ਦੇ ਨਾਲ ਕਰੇਗਾ? ਸੋ ਮੁੱਕਦੀ ਗੱਲ ਇਹ ਆ ਕਿ ਹਰ ਇੱਕ ਬੰਦਾ ਉਹਦੇ ਲਈ ਆਪਣਾ ਘਰ ਪਰਿਵਾਰ ਬੇਹੱਦ ਜ਼ਰੂਰੀ ਆ, ਉਹਦੀ ਜ਼ਿੰਦਗੀ ਦੇ ਵਿੱਚ ਮੁੱਖ ਭੂਮਿਕਾ ਨਿਭਾਉਂਦਾ ਹੈ। ਤਾਂ ਘਰ ਦਾ ਮਾਹੌਲ ਸ਼ਾਂਤ, ਪਵਿੱਤਰ, ਪੋਜ਼ਿਟਿਵ ਹੋਣਾ ਚਾਹੀਦਾ ਹੈ, ਤਾਂ ਫਿਰ ਬੰਦੇ ਦੇ ਹਰ ਇੱਕ ਕੰਮ ਦੇ ਉੱਤੇ ਚੰਗਾ ਪ੍ਰਭਾਵ ਪਵੇਗਾ। ਉਹ ਤਨ ਮਨ ਧਨ ਪੱਖੋਂ ਹਮੇਸ਼ਾ ਹੀ ਕਾਮਯਾਬ ਹੋਵੇਗਾ, ਮਜ਼ਬੂਤ ਰਹੇਗਾ, ਖੁਸ਼ ਵੀ ਰਹੇਗਾ, ਤਨ ਵੀ ਤੰਦਰੁਸਤ। ਅਤੇ ਜੇ ਤਨ ਮਨ ਦੋਵੇਂ ਤੰਦਰੁਸਤ ਨਰੋਏ ਆ, ਤੇ ਫਿਰ ਕੰਮਾਂ ਕਾਰਾਂ ਦੇ ਵਿੱਚ ਬਰਕਤਾਂ ਤਾਂ ਆਪੇ ਪੈਣੀਆਂ ਹੀ ਪੈਣੀਆਂ ਨੇ। ਤਾਂ ਫਿਰ ਆਪਾਂ ਆਪਣੇ ਘਰ ਪਰਿਵਾਰ ਦੇ ਮਾਹੌਲ ਨੂੰ ਹਮੇਸ਼ਾ ਖੁਸ਼ਨੁਮਾ, ਪੋਜ਼ਿਟਿਵ ਕਿਸ ਤਰ੍ਹਾਂ ਬਣਾ ਕੇ ਰੱਖਣਾ ਹੈ, ਕਿਉਂਕਿ ਘਰ ਤੋਂ ਹੀ ਸਾਨੂੰ ਉਹ ਊਰਜਾ, ਐਨਰਜੀ ਮਿਲਣੀ ਆ ਜਿਹਦੇ ਨਾਲ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਕਰ ਪਾਉਂਦੇ ਆ। ਆਪਣੇ ਕੰਮਾਂ ਕਾਰਾਂ ਦੇ ਵਿੱਚ, ਦੁਨੀਆ ਦੇ ਵਿੱਚ ਵਿਚਰਦਿਆਂ ਹੋਇਆਂ ਬਹੁਤ ਪਰੇਸ਼ਾਨੀਆਂ, ਟੈਨਸ਼ਨਾਂ ਨੇ। ਇਸ ਕਰਕੇ ਆਪਾਂ ਘੱਟੋ ਘੱਟ ਆਪਣੇ ਘਰ ਦਾ ਮਾਹੌਲ ਇਸ ਤਰੀਕੇ ਦਾ ਬਣਾਈਏ ਵੀ ਬਾਹਰੋਂ ਜਿੰਨੀਆਂ ਮਰਜ਼ੀ ਟੈਨਸ਼ਨਾਂ ਹੋਣ, ਪਰ ਜਦੋਂ ਬੰਦਾ ਆਪਣੇ ਘਰ ਦੇ ਵਿੱਚ ਆਵੇ ਨਾ, ਘਰ ਵਿੱਚ ਆ ਕੇ ਉਹਨੂੰ ਸੁੱਖ ਦਾ ਸਾਹ ਆਵੇ, ਘਰ ਦੇ ਵਿੱਚ ਆ ਕੇ ਉਹਦਾ ਮਨ ਸ਼ਾਂਤ ਹੋ ਜਾਵੇ, ਉਹਦਾ ਮਨ ਖੁਸ਼ ਹੋ ਜਾਵੇ, ਉਹ ਬਾਹਰ ਦੀਆਂ ਸਾਰੀਆਂ ਟੈਨਸ਼ਨਾਂ ਭੁੱਲ ਜਾਵੇ। ਤਾਂ ਫਿਰ ਆਪਾਂ ਆਪਣੇ ਘਰ ਨੂੰ, ਆਪਣੇ ਘਰ ਦੇ ਮਾਹੌਲ ਨੂੰ ਕਿਸ ਤਰ੍ਹਾਂ ਪੋਜ਼ਿਟਿਵ ਬਣਾ ਸਕਦੇ ਹਾਂ, ਉਹਦੇ ਲਈ ਇਹ ਚਾਰ ਕੰਮ ਕਰਨੇ ਬਹੁਤ ਜ਼ਰੂਰੀ ਨੇ। ਸਭ ਤੋਂ ਪਹਿਲਾਂ ਸਾਡੇ ਘਰ ਦੀ ਸਾਫ਼ ਸਫਾਈ ਹੋਵੇ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਬੰਦਾ ਬਾਹਰੋਂ ਤਾਂ ਬੜਾ ਖੁਸ਼-ਖੁਸ਼ ਹੁੰਦਾ, ਪਰ ਘਰ ਦੇ ਵਿੱਚ ਆਉਂਦਿਆਂ ਹੀ ਉਹਦਾ ਮਨ ਉਦਾਸ ਹੋ ਜਾਵੇਗਾ। ਜੇਕਰ ਘਰ ਦੇ ਵਿੱਚ ਹਰ ਥਾਂ ਤੇ ਗੰਦਗੀ ਫੈਲੀ ਆ, ਕੂੜਾ ਕਰਕਟ ਆ, ਚੀਜ਼ਾਂ ਖਿੰਡੀਆਂ ਪਈਆਂ ਏ, ਕੋਈ ਚੀਜ਼ ਇੱਧਰ ਕੋਈ ਇੱਧਰ, ਤਾਂ ਮਨ ਉਦਾਸ ਹੋ ਜਾਵੇਗਾ, ਮਨ ਖਿੰਡ ਜਾਵੇਗਾ। ਪਰ ਜੇਕਰ ਘਰ ਸਾਫ਼ ਸੁਥਰਾ ਹੈ, ਘਰ ਦੀ ਹਰ ਇੱਕ ਚੀਜ਼ ਆਪੋ ਆਪਣੀ ਜਗ੍ਹਾ ਤੇ ਪਈ, ਤਾਂ ਕਈ ਵਾਰ ਬੰਦਾ ਬਾਹਰੋਂ ਉਦਾਸ ਆਉਂਦਾ ਏ, ਬਾਹਰੋਂ ਟੈਨਸ਼ਨਾਂ ਦੇ ਨਾਲ ਭਰਿਆ ਆਉਂਦਾ, ਪਰ ਘਰ ਦੇ ਵਿੱਚ ਆ ਕੇ ਇੱਕਦਮ ਸ਼ਾਂਤ, ਬੜਾ ਰਿਲੈਕਸ ਫੀਲ ਕਰਦਾ ਏ ਵੀ ਚਲੋ ਚੰਗੀ ਜਗ੍ਹਾ ਤੇ ਆ ਗਿਆ ਹਾਂ। ਤਾਂ ਪਹਿਲਾ ਕੰਮ ਤਾਂ ਘਰ ਦੀ ਸਾਫ਼ ਸਫਾਈ ਰੱਖਣੀ ਆ। ਦੂਸਰਾ ਕੰਮ ਕਿ ਸਾਡੇ ਘਰ ਦੇ ਵਿੱਚ ਪਾਠ ਪੂਜਾ ਜ਼ਰੂਰ ਹੋਵੇ, ਭਾਵੇਂ ਕੋਈ ਕਿਸੇ ਵੀ ਧਰਮ ਦਾ ਏ, ਹਰ ਇੱਕ ਬੰਦੇ ਦੇ ਘਰ ਦੇ ਵਿੱਚ ਪਾਠ ਪੂਜਾ ਹੋਣੀ ਜ਼ਰੂਰੀ ਆ। ਜੇਕਰ ਆਪਾਂ ਸਿੱਖ ਧਰਮ ਦੇ ਵਿੱਚ ਆ ਤਾਂ ਸਾਡਾ ਫਰਜ਼ ਹੈ ਕਿ ਸਾਡੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਸ਼ੁਕਰਾਨੇ ਤੋਂ ਹੋਵੇ, ਫਿਰ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਕੰਮਾਂ ਕਾਰਾਂ ਨੂੰ ਹੱਥ ਪਾਈਏ। ਭਾਵੇਂ ਕੋਈ ਔਰਤ ਆ, ਮਰਦ ਆ, ਸਵੇਰੇ ਸਵੇਰ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਅਤੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕਰ ਦਈਏ ਤਾਂ ਦੇਖਣਾ ਸਾਡੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਬਰਕਤਾਂ ਆਪਣੇ ਆਪ ਹੀ ਵੱਧਦੀਆਂ ਜਾਣਗੀਆਂ। ਤਾਂ ਇਹ ਕੰਮ ਸਵੇਰੇ ਸਵੇਰ ਜ਼ਰੂਰ ਕਰਨਾ ਹੈ ਕਿ ਉੱਠ ਕੇ ਗੁਰਬਾਣੀ ਦਾ ਪਾਠ ਕਰੀਏ। ਤੀਸਰਾ ਕੰਮ, ਦੇਖੋ ਕਈ ਘਰਾਂ ਦੇ ਵਿੱਚ ਪੂਰਾ ਪਰਿਵਾਰ ਪਾਠ ਨਹੀਂ ਕਰ ਪਾਉਂਦਾ, ਬੱਚੇ ਪਾਠ ਨਹੀਂ ਕਰਦੇ ਜਾਂ ਕਈ ਸਿਆਣੇ ਵੀ ਪਾਠ ਨਹੀਂ ਕਰਦੇ, ਘਰ ਦਾ ਕੋਈ ਇੱਕ ਜਾਂ ਦੋ ਜੀ ਹੀ ਪਾਠ ਕਰਦੇ ਆ। ਤਾਂ ਉਹਨਾਂ ਦੇ ਭਲੇ ਦੇ ਲਈ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ, ਗੁਰਬਾਣੀ ਦਾ ਕੀਰਤਨ ਜ਼ਰੂਰ ਲਗਾਓ, ਕਿਉਂਕਿ ਆਨੇ ਬਹਾਨੇ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦੇ ਕੰਨਾਂ ਰਾਹੀਂ ਉਹਨਾਂ ਦੇ ਮਨ ਤੱਕ ਗੁਰਬਾਣੀ ਦਾ ਗਿਆਨ ਜ਼ਰੂਰ ਪਹੁੰਚੇ। ਗੁਰਬਾਣੀ ਦਾ ਕੋਈ ਵੀ ਸ਼ਬਦ ਜਿਸ ਵੇਲੇ ਵੀ ਉਹਨਾਂ ਦੇ ਮਨ ਅੰਦਰ ਵਸ ਗਿਆ, ਉਹਨਾਂ ਦਾ ਭਲਾ ਉਸੇ ਵੇਲੇ ਹੋ ਜਾਵੇਗਾ। ਤਾਂ ਘਰ ਦੇ ਵਿੱਚ ਗੁਰਬਾਣੀ ਦਾ ਪਾਠ, ਗੁਰਬਾਣੀ ਦਾ ਕੀਰਤਨ ਲਗਾ ਕੇ ਰੱਖੋ। ਸੁਖਮਨੀ ਸਾਹਿਬ ਜੀ ਦਾ ਪਾਠ ਜੇਕਰ ਤੁਸੀਂ ਆਪ ਕਰਦੇ ਹੋ ਤਾਂ ਬੜੀ ਵਧੀਆ ਗੱਲ ਆ, ਨਹੀਂ ਤਾਂ ਹਰ ਰੋਜ਼ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ, ਫਿਰ ਸੁਖਮਨੀ ਸਾਹਿਬ ਜੀ ਦਾ ਪਾਠ ਚਲਾ ਦਿਓ। ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦੇ ਵੇਲੇ ਰਹਿਰਾਸ ਸਾਹਿਬ ਦਾ ਪਾਠ ਚਲਾਓ, ਗੁਰਬਾਣੀ ਦਾ ਕੀਰਤਨ ਚਲਾਓ। ਤਾਂ ਦੇਖਣਾ ਇੰਜ ਕਰਨ ਦੇ ਨਾਲ ਹੀ ਸਾਡੇ ਘਰ ਦਾ ਮਾਹੌਲ ਇੰਨਾ ਪੋਜ਼ਿਟਿਵ, ਇੰਨਾ ਪਵਿੱਤਰ ਹੋ ਜਾਵੇਗਾ ਨਾ ਕਿ ਮਨ ਨੂੰ ਸ਼ਾਂਤੀ ਮਿਲੇਗੀ। ਬਾਹਰੋਂ ਕੋਈ ਚੀਜ਼ ਆਵੇਗਾ ਨਾ, ਉਹਨੂੰ ਵੀ ਇਸ ਦਾ ਪ੍ਰਭਾਵ ਦੇਖਣ ਨੂੰ ਮਿਲੇਗਾ ਵੀ ਇਸ ਘਰ ਦੇ ਵਿੱਚ ਐਸਾ ਕੀ ਆ ਵੀ ਆ ਕੇ ਇੱਥੇ ਸ਼ਾਂਤੀ, ਸਕੂਨ ਮਹਿਸੂਸ ਹੋਇਆ। ਉਸ ਤੋਂ ਬਾਅਦ ਆ ਚੌਥਾ ਕੰਮ ਕਿ ਬੀਬੀਆਂ ਜਦੋਂ ਵੀ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ ਨਾ, ਉਸ ਵੇਲੇ ਵੀ ਸਤਨਾਮ ਵਾਹਿਗੁਰੂ ਜੀ ਦਾ ਜਾਪ ਜ਼ਰੂਰ ਕਰੋ, ਕਿਉਂਕਿ ਸਿਆਣੇ ਕਹਿੰਦੇ ਜਿਹਾ ਅੰਨ ਤੇਹਾ ਮਨ। ਜਦੋਂ ਆਪਾਂ ਭੋਜਨ ਪ੍ਰਸ਼ਾਦਾ ਬਣਾਉਂਦੇ ਆ ਤਾਂ ਜੋ ਵੀ ਭੋਜਨ ਪ੍ਰਸ਼ਾਦਾ ਬਣਾਉਣ ਵਾਲੇ ਦੇ ਮਨ ਦੇ ਵਿੱਚ ਖਿਆਲ ਚੱਲਦੇ ਆ ਨਾ, ਉਹਨਾਂ ਦਾ ਪੂਰਾ ਪ੍ਰਭਾਵ ਭੋਜਨ ਪ੍ਰਸ਼ਾਦੇ ਦੇ ਉੱਤੇ ਪੈਂਦਾ ਹੈ। ਤੇ ਜੇਕਰ ਆਪਾਂ ਕੁਝ ਨਾ ਕੁਝ ਸੋਚਦੇ ਹੋਏ ਜਾਂ ਕੋਈ ਐਸੇ ਮਾੜੇ ਦ੍ਰਿਸ਼, ਮਨ ਨੂੰ ਭਟਕਾਉਣ ਵਾਲੇ ਦ੍ਰਿਸ਼ ਦੇਖਦੇ ਹੋਏ ਭੋਜਨ ਪ੍ਰਸ਼ਾਦਾ ਬਣਾਵਾਂਗੇ, ਜਾਂ ਕੋਈ ਐਸੀਆਂ ਗੱਲਾਂ ਸੁਣਦੇ ਹੋਏ, ਸੋਚਦੇ ਹੋਏ ਭੋਜਨ ਪ੍ਰਸ਼ਾਦਾ ਬਣਾਵਾਂਗੇ ਤਾਂ ਫਿਰ ਉੱਦਾਂ ਦਾ ਹੀ ਪ੍ਰਭਾਵ ਉਹਦੇ ਉੱਤੇ ਪਵੇਗਾ। ਇਸ ਲਈ ਚੰਗਾ ਦੇਖੋ, ਚੰਗਾ ਸੁਣੋ, ਚੰਗਾ ਸੋਚੋ, ਤਾਂ ਸਾਡੇ ਨਾਲ ਚੰਗਾ ਹੋਵੇਗਾ। ਖਾਸ ਕਰਕੇ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ ਮਨ ਦੇ ਵਿੱਚ ਚੰਗੇ ਵਿਚਾਰ ਚੱਲਣ, ਗੁਰਬਾਣੀ ਦਾ ਪਾਠ ਚੱਲੇ। ਉਸ ਤੋਂ ਬਾਅਦ ਆ ਪੰਜਵੀਂ ਗੱਲ ਕਿ ਦੇਖੋ, ਹਰ ਇੱਕ ਘਰ ਪਰਿਵਾਰ ਦੇ ਵਿੱਚ ਨਿਯਮ ਮਰਿਆਦਾ ਹੋਣੀ ਬਹੁਤ ਜ਼ਰੂਰੀ ਆ। ਆਪਾਂ ਕਹਿ ਤਾਂ ਦਿੰਦੇ ਆ ਹਰ ਇੱਕ ਬੰਦੇ ਨੂੰ ਆਪਣੀ ਮਨ ਮਰਜ਼ੀ ਦਾ ਫੈਸਲਾ ਕਰਨ ਦਾ ਹੱਕ ਹੋਣਾ ਚਾਹੀਦਾ ਹੈ, ਇਹ ਗੱਲ ਠੀਕ ਆ, ਪਰ ਜਿੱਥੇ ਇਸ ਚੀਜ਼ ਦੇ ਫਾਇਦੇ ਆ ਨਾ, ਉੱਥੇ ਨੁਕਸਾਨ ਵੀ ਜ਼ਰੂਰ ਹੋ ਸਕਦੇ ਆ, ਕਿਉਂਕਿ ਹਰ ਇੱਕ ਚੀਜ਼ ਦੇ ਦੋ ਤਰ੍ਹਾਂ ਦੇ ਪ੍ਰਭਾਵ ਸਾਨੂੰ ਦੇਖਣ ਨੂੰ ਮਿਲਦੇ ਆ। ਤਾਂ ਜੇਕਰ ਆਪਾਂ ਆਖੀਏ ਵੀ ਸਾਨੂੰ ਆਜ਼ਾਦੀ ਚਾਹੀਦੀ ਆ, ਬੱਚਿਆਂ ਨੂੰ ਵੀ ਆਪਾਂ ਆਜ਼ਾਦ ਕਰ ਦਿੱਤਾ, ਬੱਚੇ ਵੀ ਆਪਣੀ ਮਨਮਰਜ਼ੀ ਦੇ ਫੈਸਲੇ ਕਰ ਰਹੇ ਆ, ਤਾਂ ਉਹ ਗਲਤ ਸੰਗਤ ਵਿੱਚ ਫਸ ਸਕਦੇ ਆ, ਗਲਤ ਫੈਸਲਾ ਲੈ ਕੇ ਕਿਸੇ ਮੁਸੀਬਤ ਦੇ ਵਿੱਚ ਫਸ ਸਕਦੇ ਆ। ਇਸ ਕਰਕੇ ਘਰ ਦੇ ਵਿੱਚ ਇੱਕ ਜੀ ਐਸਾ ਹੋਣਾ ਚਾਹੀਦਾ ਹੈ ਜਿਹਨੂੰ ਪੁੱਛ ਕੇ ਆਪਾਂ ਹਰ ਇੱਕ ਕੰਮ ਕਰੀਏ, ਕਿਉਂਕਿ ਜਿੰਨਾ ਘਰਾਂ ਦੇ ਵਿੱਚ ਇਹ ਰੂਲ, ਇਹ ਨਿਯਮ ਲਾਗੂ ਆ ਨਾ, ਉਹ ਸੱਚੀ ਬੜੇ ਸੌਖੇ ਆ। ਇਹ ਸਾਨੂੰ ਹੀ ਲੱਗਦਾ ਹੈ ਵੀ ਬੰਦਾ ਮਨ ਮਰਜ਼ੀ ਦੇ ਫੈਸਲੇ ਕਰਕੇ ਸੌਖਾ ਹੋ ਜਾਵੇਗਾ, ਪਰ ਜਦੋਂ ਘਰ ਪਰਿਵਾਰ ਦੀ ਜ਼ਿੰਮੇਵਾਰੀ ਦੀ ਗੱਲ ਆਉਂਦੀ ਹੈ ਨਾ, ਉੱਥੇ ਇਹ ਚੀਜ਼ ਮਹਿਸੂਸ ਹੁੰਦੀ ਆ ਵੀ ਕਾਸ਼ ਘਰ ਦਾ ਕੋਈ ਸਿਆਣਾ ਹੋਵੇ ਜਿਹੜਾ ਸਾਨੂੰ ਸਹੀ ਰਾਹ ਦਿਖਾ ਸਕੇ। ਤਾਂ ਇਸ ਲਈ ਘਰ ਪਰਿਵਾਰ ਦੇ ਵਿੱਚ ਕੋਈ ਐਸਾ ਜੀ ਜ਼ਰੂਰ ਹੋਵੇ ਜਿਹਨੂੰ ਪੁੱਛ ਕੇ ਬਾਕੀ ਪਰਿਵਾਰ ਕੰਮ ਕਰੇ, ਉਹਨਾਂ ਦੀ ਸਲਾਹ ਦੇ ਨਾਲ ਕੰਮ ਕਰੇ। ਕੰਮ ਭਾਵੇਂ ਆਪਣੀ ਮਨ ਮਰਜ਼ੀ ਦਾ ਕਰੇ, ਪਰ ਸਲਾਹ ਲੈਣੀ ਬਹੁਤ ਜ਼ਰੂਰੀ ਹੁੰਦੀ ਆ, ਕਿਉਂਕਿ ਸਲਾਹ ਲਿਆ ਬੰਦਾ ਛੋਟਾ ਨਹੀਂ ਹੁੰਦਾ। ਪਰ ਜਦੋਂ ਆਪਾਂ ਆਪਣੇ ਬਜ਼ੁਰਗਾਂ ਦੀ, ਮਾਪਿਆਂ ਦੀ ਸਲਾਹ ਲੈਂਦੇ ਆ, ਇੱਕ ਤਾਂ ਉਹਨਾਂ ਦੇ ਮਨ ਨੂੰ ਬੜਾ ਚੰਗਾ ਲੱਗਦਾ ਹੈ, ਦੂਜਾ ਬਜ਼ੁਰਗਾਂ ਤੋਂ ਕਈ ਵਾਰ ਬਹੁਤ ਵਧੀਆ ਸਲਾਹ ਮਿਲ ਜਾਂਦੀ ਆ ਤੇ ਸਲਾਹ ਦੇ ਨਾਲ ਨਾਲ ਆਸ਼ੀਰਵਾਦ ਮਿਲੇਗਾ ਅਲੱਗ, ਤਾਂ ਫਿਰ ਉਸ ਕੰਮ ਦੇ ਵਿੱਚ ਸਫਲਤਾ ਮਿਲਣੀ ਤੈਅ ਹੋ ਜਾਂਦੀ ਹੈ ਜਿੱਥੇ ਬਜ਼ੁਰਗਾਂ ਦੀ ਸਲਾਹ ਹੋਵੇ, ਬਜ਼ੁਰਗਾਂ ਦਾ ਆਸ਼ੀਰਵਾਦ ਹੋਵੇ, ਬਜ਼ੁਰਗਾਂ ਦੀ ਖੁਸ਼ੀ ਹੋਵੇ। ਤਾਂ ਇਸ ਗੱਲ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ। ਤਾਂ ਇਹ ਕੁਝ ਕੁ ਗੱਲਾਂ ਨੇ, ਜੇਕਰ ਆਪਾਂ ਆਪਣੇ ਘਰ ਪਰਿਵਾਰ ਦੇ ਵਿੱਚ ਲਾਗੂ ਕਰ ਲੈਂਦੇ ਆ ਨਾ, ਤਾਂ ਸਾਡੇ ਘਰ ਦਾ ਮਾਹੌਲ ਬੜਾ ਸੋਹਣਾ ਬਣਿਆ ਰਹੇਗਾ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਬਰਕਤ ਹਮੇਸ਼ਾ ਸਾਡੇ ਘਰ ਵਿੱਚ ਬਣੀ ਰਹੇਗੀ, ਕਿਉਂਕਿ ਘਰ ਦੀਆਂ ਬਰਕਤਾਂ, ਘਰ ਦੀਆਂ ਖੁਸ਼ੀਆਂ ਘਰ ਦੇ ਜੀਆਂ ਦੇ ਸਿਰ ਤੇ ਆ। ਜਿੰਨਾ ਹੀ ਘਰ ਦੇ ਜੀ ਤੰਦਰੁਸਤ ਰਹਿਣਗੇ, ਖੁਸ਼ ਰਹਿਣਗੇ, ਉਨਾ ਹੀ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਕਰਨਗੇ। ਕੰਮਾਂ ਨੂੰ ਵਧੀਆ ਕਰਨਗੇ ਤਾਂ ਪੈਸੇ ਦੀ ਤਾਂ ਦਿੱਕਤ ਆ ਹੀ ਨਹੀਂ ਸਕਦੀ। ਸੋ ਮੁੱਕਦੀ ਗੱਲ ਇਹ ਹੈ ਕਿ ਜੇਕਰ ਇਹ ਵਿਚਾਰਾਂ ਤੁਹਾਨੂੰ ਚੰਗੀਆਂ ਲੱਗੀਆਂ ਨੇ ਤਾਂ ਆਪਾਂ ਆਪਣੇ ਘਰ ਦੇ ਵਿੱਚ ਅਪਣਾ ਸਕਦੇ ਹਾਂ, ਕਿਉਂਕਿ ਆਖਰੀ ਫੈਸਲਾ ਤਾਂ ਤੁਹਾਡਾ ਹੀ ਆ। ਘਰ ਤੁਹਾਡਾ, ਪਰਿਵਾਰ ਤੁਹਾਡਾ, ਘਰ ਦੇ ਜੀਆਂ ਦੇ ਸੁਭਾਅ ਬਾਰੇ ਤੁਹਾਨੂੰ ਪਤਾ, ਤਾਂ ਫੈਸਲਾ ਤੁਹਾਡਾ ਹੈ। ਇਹ ਤਾਂ ਸਿਰਫ ਮੈਂ ਆਪਣੇ ਵਿਚਾਰ ਆਪ ਜੀ ਦੇ ਨਾਲ ਸਾਂਝੇ ਕੀਤੇ ਆ। ਜੇ ਚੰਗੇ ਲੱਗੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰ ਦੇਣਾ, ਪਰ ਜੇਕਰ ਕੋਈ ਗੱਲ ਵਿੱਚੋਂ ਚੰਗੀ ਨਹੀਂ ਲੱਗੀ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ।